ਮਿੱਤਰੋ, ਅੱਜ ਤੁਹਾਨੂੰ ਦਿਖਾਉਂਦੇ ਦੋ ਤਿੰਨ ਟਰੈਕਟਰ ਤੇ Sharma tractor ਤੇ ਬਣੇ ਰਹੋ ਤੇ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਟਰੈਕਟਰਾਂ ਦੀ ਜਾਣਕਾਰੀ ਦੀਪ ਬਾਈ ਤੋਂ ਲੈਣੇ। ਹਾਂਜੀ ਦੀਪ ਬਾਈ।
ਕੀ ਹਾਲ ਆ ਹੁਸਨ?
ਵਧੀਆ।
ਹੋ ਠੀਕ ਆ ਬਾਈ, ਵਧੀਆ, ਚੜ੍ਹਦੀ ਕਲਾ ਬਾਈ।
ਹਾਂਜੀ।
ਅੱਜ ਤੁਹਾਨੂੰ ਆਪਾਂ ਵੀਡੀਓ 'ਚ ਦੋ ਟਰੈਕਟਰ ਦਿਖਾਵਾਂਗੇ ਬਾਈ।
ਠੀਕ।
ਇੱਕ ਤਾਂ ਦਿਖਾਵਾਂਗੇ ਤੁਹਾਨੂੰ ਸੋਨਾਲੀਕਾ।
ਠੀਕ।
ਤੇ ਇੱਕ ਤੁਹਾਨੂੰ ਦਿਖਾਵਾਂਗੇ 60 ਫਾਰਮ।
ਠੀਕ।
ਠੀਕ ਆ ਬਾਈ, ਜਿਹੜਾ ਤਾਂ ਸੋਨਾਲੀਕਾ ਦਿਖਾਵਾਂਗੇ, ਇਹਦੇ ਟਰੈਕਟਰ ਤੇ ਲੋਨ ਵੀ ਹੋ ਜੂ। ਠੀਕ ਆ ਬਾਈ, ਦੋਨੇ ਟਰੈਕਟਰ ਪੰਜਾਬ ਨੰਬਰ।
ਠੀਕ।
ਸਟਾਰਟ ਕਰਦੇ ਆਂ ਵੀਡੀਓ ਬਾਈ ਆਪਾਂ, ਵੀਡੀਓ ਨੂੰ ਲਾਸਟ ਤੱਕ ਬਣੇ ਰਹੋ। 2015 ਮਾਡਲ ਟਰੈਕਟਰ ਆ ਗਿਆ ਹੁਸਨ ਇਹ।
ਠੀਕ।
ਠੀਕ ਆ ਬਾਈ, ਟਾਇਰ ਟਰੈਕਟਰ ਦੇ ਚਾਰੇ ਨਵੇਂ ਆ ਗਏ।
ਠੀਕ ਹੈ, ਚਾਰੇ ਨਵੇਂ।
ਚੈੱਕ ਕਰਾ ਦੇ, ਹਜੇ ਘਾਸੇ ਵੀ ਨਹੀਂ ਪਏ।
ਠੀਕ ਹੈ, ਮਾਸਟਰ ਦੇ।
ਹਾਂ, ਮਗਰਲੇ ਆ ਗਏ ਜੇਕੇ ਦੇ ਬਾਈ।
ਠੀਕ ਹੈ।
ਸਾਈਡ ਗੇਅਰ ਚ ਆ ਗਿਆ ਟਰੈਕਟਰ, ਡਬਲ ਕਲੱਚ ਆ ਗਿਆ ਇਹ।
Double clutch.
ਤੇ ਸ਼ੋਅ ਦੀ ਮਾੜੀ ਮੋਟੀ ਟੱਚਿੰਗ ਜੀ ਟਰੈਕਟਰ ਦੀ ਹੋਈ ਆ ਬਾਈ।
ਠੀਕ ਹੈ।
ਜਿਹੜੀ ਗੱਲ ਆਪਾਂ ਦੱਸਾਂਗੇ ਵੀ ਟਰੈਕਟਰ ਦੇ ਰੰਗ ਪੇਂਟ ਦੀ ਟੱਚਿੰਗ ਬਾਈ ਮਾੜੀ ਮੋਟੀ ਹੋਈ ਆ, ਗੇਅਰ ਇੰਜਨ ਦਾ ਫੁੱਲ ਚੰਗਾ।
ਠੀਕ ਹੈ।
ਲੋਨ ਵੀ ਹੋ ਜੂ ਇਹਦੇ ਟਰੈਕਟਰ ਤੇ।
ਠੀਕ ਹੈ, ਲੋਨ ਹੋ ਜੂ।
ਲੋਨ ਦੀ ਸੁਵਿਧਾ ਹੈਗੀ ਆ, ਪੰਜਾਬ ਨੰਬਰ ਆ ਗਿਆ।
ਪੰਜਾਬ ਨੰਬਰ।
ਬਸ ਬੰਦੇ ਦਾ ਸਿੰਬਲ ਸਹੀ ਹੋਣਾ ਚਾਹੀਦਾ।
ਠੀਕ।
ਹੁਣ ਮਾਡਲ ਆ ਗਿਆ 15 ਬਾਈ ਇਹ।
15 ਮਾਡਲ ਆ ਗਿਆ।
15 ਮਾਡਲ ਆ ਗਿਆ, ਜੇ ਤਾਂ ਕਰਾਉਣਾ ਇਹਦਾ ਰੇਟ, ਰੇਟ ਤਾਂ ਹੈਗਾ 4 ਲੱਖ ਤੇ 10,000 ਬਾਈ ਇਹਦਾ।
10,000।
ਠੀਕ ਆ, ਜੇ ਟਰੈਕਟਰ ਦੀ ਲੈਣ ਦੇਣ ਵਾਲੀ ਗੱਲ ਕਰਨੀ ਆ, ਟਰੈਕਟਰ ਦੇ ਦਾਂਗੇ ਬਾਈ ਆਪਾਂ ਇਹ 3.5 ਲੱਖ ਦਾ।
3.5 ਲੱਖ ਦਾ।
3.5 ਲੱਖ ਦਾ ਟਰੈਕਟਰ ਦੇ ਦਾਂਗੇ ਬਾਈ ਟਰੈਕਟਰ ਦਾ, ਤੇ 3 ਲੱਖ ਦੇ ਨੇੜੇ ਟਰੈਕਟਰ ਤੇ ਲੋਨ ਵੀ ਹੋ ਜਾਊਗਾ। 5-4 ਹਜ਼ਾਰ ਤਿੰਨ ਤੋਂ ਘੱਟ ਵੀ ਸਕਦਾ, ਪੂਰੇ ਤਿੰਨ ਦਾ ਵੀ ਹੋ ਸਕਦਾ।
ਠੀਕ ਹੈ।
3 ਲੱਖ ਦਾ ਮੰਨ ਕੇ ਚੱਲ ਲੋਨ ਵੀ ਹੋ ਜੂ ਤੇ 3.5 ਲੱਖ ਦਾ ਬਾਈ ਆਪਾਂ ਟਰੈਕਟਰ ਤੁਹਾਨੂੰ ਦੇ ਦਾਂਗੇ।
ਠੀਕ ਹੈ।
ਜੇ ਕੋਈ ਇਸ ਟਰੈਕਟਰ ਦਾ ਭਰਾ ਚਾਹਵਾਨ ਹੋਇਆ। ਪਾਵਰ ਸਟੀਅਰਿੰਗ ਚ ਆ ਗਿਆ ਬਾਈ ਟਰੈਕਟਰ ਇਹ।
ਠੀਕ ਹੈ, ਪਾਵਰ ਆ ਗਿਆ।
ਪਾਵਰ ਸਟੀਅਰਿੰਗ ਚ।
ਠੀਕ।
ਇੱਕ ਟਰੈਕਟਰ ਤੁਹਾਨੂੰ ਦਿਖਾਉਂਦੇ ਆ 60 ਫਾਰਮ।
ਠੀਕ।
ਅੱਗੇ ਤੁਹਾਨੂੰ ਟਰੈਕਟਰ ਦਿਖਾਉਂਦੇ ਆ ਬਾਈ, ਇਹ ਆ ਗਿਆ 60 ਫਾਰਮ।
ਠੀਕ ਹੈ।
ਫਾਰਮ ਟਰੈਕ 60 ਡਬਲ ਕਲੱਚ ਚ ਆ ਗਿਆ ਹੁਸਨ ਇਹ।
ਠੀਕ, ਡਬਲ ਕਲੱਚ ਆ ਗਿਆ।
ਮੂਹਰਲੇ ਟਾਇਰ ਹੈਗਾ ਟਰੈਕਟਰ ਦੇ 90-95 ਪੈਸੇ ਬਾਈ BKT ਦੇ, ਮਗਰਲੇ ਟਾਇਰ ਹੈਗੇ ਟਰੈਕਟਰ ਦੇ ਅੱਧੇ ਕੁ 60 ਕੁ ਪੈਸੇ।
ਠੀਕ ਹੈ, 60।
14 ਦੇ ਟਾਇਰਾਂ ਚ ਆ ਗਿਆ ਬਾਈ ਇਹ, ਅਪੋਲੋ ਕ੍ਰਿਸ਼ਕ ਦੇ ਟਾਇਰ ਆ।
ਠੀਕ ਹੈ।
ਸ਼ੋਅ ਪੇਂਟ ਦਾ ਟਰੈਕਟਰ ਓਰੀਜਨਲ ਆ, ਕੀ ਕਹਿਣਾ, ਮਾੜੀ ਮੋਟੀ ਕੋਈ ਟੱਚਿੰਗ ਚਿਰ ਦੀ ਹੋਈ ਹੋਵੇ ਬਾਈ।
ਠੀਕ ਹੈ।
ਗੇਅਰ ਇੰਜਨ ਦਾ ਫੁੱਲ ਚੰਗਾ ਹੈਗਾ, ਤਸੱਲੀ ਕਰਕੇ ਬੰਦਾ ਲੈ ਜਾ ਸਕਦਾ ਬਾਈ ਟਰੈਕਟਰ ਇਹ। ਟਰੈਕਟਰ ਫੁੱਲ ਚੰਗਾ, 7 ਮਾਡਲ ਆ ਗਿਆ, ਪੰਜਾਬ ਨੰਬਰ ਚ ਆ ਗਿਆ ਇਹ।
ਠੀਕ।
ਸਮਾਨ ਟਰੈਕਟਰ ਦੇ ਨਾਲ ਸਾਰਾ ਮਿਲ ਜੂ, ਡੰਡਾ, ਫੱਟੀ, ਛਤਰੀ, ਹੁੱਕ। ਮਗਰਿਆੜਾਂ ਦੇ ਟਰੈਕਟਰ ਦੇ ਜ਼ਰੂਰ ਟੱਚਿੰਗ ਹੋਈ ਆ, ਇਹ ਗੱਲ ਆਪਾਂ ਬਾਈ ਸਿੱਧਾ ਹੀ ਦੱਸ ਦਿੰਦੇ ਆ ਵੀ ਮਗਰਿਆੜ ਪੇਂਟ ਹੋਏ ਆ ਟਰੈਕਟਰ ਦੇ।
ਠੀਕ ਹੈ।
ਠੀਕ ਆ ਬਾਈ, ਤੇ ਗੇਅਰ ਇੰਜਨ ਦਾ ਫੁੱਲ ਚੰਗਾ ਯਾਰ, ਕੋਈ ਐ ਹੈ ਨਹੀਂਗਾ ਵੀ ਬੰਦਾ ਤੇਲ ਮਚਾ ਕੇ ਆਪਣੇ ਕੋਲ ਆਊ, ਗੇਅਰ ਇੰਜਨ ਦਾ ਟਰੈਕਟਰ ਮਾੜਾ ਨਿਕਲ ਜੂਗਾ।
ਠੀਕ।
ਠੀਕ ਆ, ਰੇਟ ਕਰਾਉਣਾ, ਰੇਟ ਤਾਂ ਆ ਗਿਆ ਟਰੈਕਟਰ ਦਾ 2.5 ਲੱਖ ਬਾਈ।
ਠੀਕ।
ਟਰੈਕਟਰ ਦੇ ਦਾਂਗੇ ਬਾਈ ਆਪਾਂ ਇਹ 2 ਲੱਖ ਤੇ 20,000 ਦਾ।
2 ਲੱਖ 20 ਹਜ਼ਾਰ।
ਬਾਕੀ ਦੋ ਟਰੈਕਟਰ ਜਿਹੜੇ ਆਪਾਂ ਦਿਖਾਏ ਆ ਸੋਨਾਲੀਕਾ ਦੇ ਬਾਈ ਇਹ, ਇਹਨਾਂ ਤੋਂ ਇਲਾਵਾ ਟਰੈਕਟਰ ਆਪਣੇ ਕੋਲ ਹੋਰ ਵੀ ਹੁੰਦੇ ਆ।
ਠੀਕ।
ਕੋਈ DIਆਂ ਦਾ ਸ਼ੌਕੀਨ ਆ ਭਰਾ, DI ਵੀ ਹੁੰਦੇ ਆ ਬਾਈ ਆਪਣੇ ਕੋਲੇ, ਫੋੜਾਂ ਦਾ ਸ਼ੌਕੀਨ ਆ, ਫੋੜਾ ਵੀ ਹੁੰਦੇ ਆ।
ਠੀਕ ਹੈ।
ਆਸ਼ਾ ਵੀ ਹੁੰਦਾ ਆਪਣੇ ਕੋਲੇ।
ਠੀਕ।
ਲਗਭਗ ਸਾਰੇ ਟਰੈਕਟਰ ਹੀ ਹੁੰਦੇ ਆ, ਲੋਨ ਦੀ ਵੀ ਸੁਵਿਧਾ ਹੁੰਦੀ ਆ ਬਾਈ ਤੇ ਬਿਨ ਲੋਨ ਵਾਲੇ ਵੀ ਹੁੰਦੇ ਆ ਬਾਈ।
ਠੀਕ ਹੈ।
ਤੇ ਦੋਨੇ ਟਰੈਕਟਰਾਂ ਦੇ ਬਾਈ ਰੇਟ ਜਾਇਜ਼ ਹੀ ਬੋਲੇ ਆ। ਬਾਕੀ ਜੇ ਤੁਹਾਨੂੰ ਰੇਟ 'ਚ ਫਿਰ ਵੀ ਫਰਕ ਸ਼ਰਕ ਲੱਗਿਆ, ਕੋਈ ਗੱਲ ਨਹੀਂ, ਕੋਲ ਆਇਓ। ਤਲਵੰਡੀ ਸਾਬੋ ਆਪਣਾ ਪਿੰਡ ਆ ਬਾਈ, ਘਰੇ ਤੁਹਾਨੂੰ ਟਰੈਕਟਰ ਮਿਲਣਗੇ, ਘਰੇ ਆਏ ਤੋਂ ਕੋਈ ਕਮਿਸ਼ਨ ਨਹੀਂ ਬਾਈ।
ਜੇ ਤੁਸੀਂ ਮੰਡੀ ਚ ਆਓਗੇ, ਮੰਡੀ 'ਚ ਤੁਹਾਨੂੰ ਕਮਿਸ਼ਨ ਪਊਗਾ ਬਾਈ।
ਠੀਕ ਹੈ।
ਠੀਕ ਆ ਬਾਈ, ਤੇ ਟਰੈਕਟਰਾਂ ਦਾ ਰੇਟ ਜਾਇਜ਼ ਹੀ ਬੋਲੇ। ਬਾਕੀ ਜੇ ਤੁਹਾਨੂੰ ਫਿਰ ਵੀ ਫਰਕ ਸ਼ਰਕ ਲੱਗਿਆ, ਕੋਈ ਗੱਲ ਨਹੀਂ, ਫੋਨ ਲਾ ਲਿਓ ਬਾਈ, ਟਰੈਕਟਰ ਤੁਹਾਨੂੰ ਦੇ ਦਾਂਗੇ।
ਠੀਕ ਹੈ, ਇੱਕ ਵਾਰ ਨੰਬਰ ਠੀਕ।
ਦੱਸੇ ਹੋਏ ਰੇਟਾਂ ਤੇ ਕੋਈ ਲਕੀਰ ਨਹੀਂ ਬਾਈ। ਨੰਬਰ ਨੋਟ ਕਰ ਲਓ, 9478749391। ਇਹੀ ਮੇਰਾ WhatsApp number ਆ, ਇਹੀ ਮੇਰਾ ਕਾਲਿੰਗ ਨੰਬਰ ਆ ਬਾਈ।
ਠੀਕ।
ਤਲਵੰਡੀ ਸਾਬੋ ਸੰਗਤ ਵਾਲੀ ਸੜਕ ਤੇ ਮੇਰਾ 4 ਨੰਬਰ ਵੀ ਚ ਘਰ ਰਹਿ ਗਿਆ ਬਾਈ, ਜਿਹਤੋਂ ਮਰਜ਼ੀ ਪੁੱਛ ਲਓ ਇੱਥੇ। ਤੇ ਕੋਈ ਚੱਕਰ ਨਹੀਂ ਬਾਈ, ਤੁਸੀਂ ਬਿਨਾਂ ਮੰਡੀ ਤੋਂ ਮੇਰੇ ਕੋਲ ਘਰੇ ਆ ਸਕਦੇ ਹੋ ਟਰੈਕਟਰ ਲੈਣ।
ਠੀਕ ਹੈ।
ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਬਾਈ। ਧੰਨਵਾਦ।